ਮੈਡਮ, ਜੋ ਇੱਕ ਚਰਚਾ ਦਾ ਵਿਸ਼ਾ ਬਣਿਆ ਹੈ ਕਾਫੀ ਸਮੇਂ ਤੋਂ, ਦਿਨਾਂ ਤੋਂ, ਦੋ ਤਰ੍ਹਾਂ ਦੀਆਂ ਗੱਲਾਂ ਸਾਹਮਣੇ ਆ ਰਹੀਆਂ, ਕੋਈ ਜਾਇਜ਼ ਠਹਿਰਾ ਰਿਹਾ, ਕੋਈ ਕਹਿੰਦਾ ਇੰਨਾ ਤਿੱਖੇ ਪ੍ਰਤੀਕਰਮ ਦੀ ਵੀ ਲੋੜ ਨਹੀਂ ਹੈ। ਤੁਸੀਂ ਕੀ ਸਮਝਿਆ? ਮੈਂ ਗੱਲ ਕਰ ਰਿਹਾ ਦਰਬਾਰ ਸਾਹਿਬ ਦੇ ਵਿੱਚ ਜੋ ਯੋਗਾ ਕਰਨ ਆਈ ਕੁੜੀ ਦੀ ਉਸ ਗੱਲ ਦੇ ਬਾਰੇ, ਉਸ ਪਾਈ ਗਈ ਫੋਟੋ ਦੇ ਬਾਰੇ, ਉਸ ਪੋਸਟ ਦੇ ਬਾਰੇ।
ਹਾਂ ਸੰਦੀਪ ਜੀ, ਅਸਲ 'ਚ ਇੰਨਾ ਕੁ ਦੋ ਸਤਰਾਂ ਵਿੱਚ ਕਰਨ ਵਾਲੀ ਗੱਲ ਨਹੀਂ ਹੈ ਤੇ ਬਹੁਤ ਅਹਿਮ ਕਈ ਤਾਣਾ ਬਾਣਾ ਜੋ ਉਲਝਿਆ ਹੋਇਆ, ਉਹ ਨੁਕਤੇ ਮੈਂ ਜ਼ਰੂਰ ਸਾਂਝੇ ਕਰਨੇ ਚਾਹਾਂਗੀ। ਪਹਿਲਾ ਹੁੰਦਾ ਜੇ ਕਿ ਕਿਸੇ ਵੀ ਧਰਮ, ਮੈਂ ਕਿਸੇ ਵੀ ਧਰਮ ਦੀ ਗੱਲ ਕਰਦੀ ਹਾਂ, ਵਿੱਚ ਇਹ ਨਹੀਂ ਲਿਖਿਆ ਕਿ ਨਫ਼ਰਤ ਫੈਲਾਓ ਜਾਂ ਦੂਸਰੇ ਦੇ ਧਰਮ ਦਾ ਮਜ਼ਾਕ ਉਡਾਓ ਜਾਂ ਇਹ ਧਰਮ ਦੂਜੇ ਤੋਂ ਉਤਾਂਹ ਹੈ, ਇਸ ਤਰ੍ਹਾਂ ਦੀ ਜ਼ਿਕਰ ਨਹੀਂ ਮਿਲਦਾ। ਧਰਮ ਹੁੰਦਾ ਜੇ ਸਾਡੇ ਆਪਣੇ ਅੰਦਰ ਨਾਲ ਸੰਬੰਧਿਤ, ਜਿੱਥੇ ਅਸੀਂ ਆਪਣੇ ਮਨ ਨੂੰ ਸ਼ਾਂਤ ਕਰਨ ਦਾ ਇੱਕ ਢੰਗ ਲੱਭਿਆ, ਜਿੱਥੇ ਅਸੀਂ ਔਖੇ ਸਮੇਂ ਨੂੰ ਜਰਨ ਦਾ ਢੰਗ ਲੱਭਿਆ, ਜਿੱਥੇ ਨਿਮਰਤਾ, ਯਾਨੀ ਇਹ ਤੁਸੀਂ ਜੇ ਧਿਆਨ ਮਾਰੋਗੇ, ਝਾਤ ਮਾਰੋਗੇ ਤਾਂ ਉਹਦੇ ਵਿੱਚ ਹਲੀਮੀ, ਨਿਮਰਤਾ ਤੋਂ ਲੈ ਕੇ ਜ਼ੁਲਮ ਦੇ ਵਿਰੁੱਧ ਆਵਾਜ਼ ਚੁੱਕਣ ਦੀ ਗੱਲ ਸਮਝਾਈ ਗਈ ਹੈ ਕਿ ਉਹ ਭਾਵੇਂ ਤੁਸੀਂ ਮਹਾਭਾਰਤ 'ਚ ਝਾਕ ਲਓ, ਗੀਤਾ ਦਾ ਸਾਰ ਦੇਖ ਲਓ, ਗੁਰੂ ਗ੍ਰੰਥ ਸਾਹਿਬ ਦੇਖ ਲਓ, ਹਰ ਥਾਂ ਤੇ ਜ਼ਿਕਰ ਉਹੀ ਜੇ ਕਿ ਜਦੋਂ ਜ਼ੁਲਮ ਕਿਸੇ ਦੇ ਹੱਕਾਂ ਦਾ ਘਾਣ ਕਰਦਾ ਹੋਵੇ ਤਾਂ ਉਸ ਜ਼ੁਲਮ ਦੇ ਵਿਰੁੱਧ ਆਵਾਜ਼ ਜ਼ਰੂਰ ਚੁੱਕਣੀ ਜੇ।
ਇੱਕ ਗੱਲ ਦਾ ਹੋਰ ਜਵਾਬ ਤੁਹਾਡੇ ਤੋਂ ਲੈਣਾ ਚਾਹਾਂਗੇ ਜੀ, ਇਸ ਤਰ੍ਹਾਂ ਦੀਆਂ ਗੱਲਾਂ ਜਿਹੜੀਆਂ ਵਾਪਰਦੀਆਂ, ਉਹ ਤੁਹਾਨੂੰ ਕੀ ਲੱਗਦਾ ਹੈ ਕਿ ਪ੍ਰੀ ਪਲੈਨਡ ਹੁੰਦੀਆਂ ਜਾਂ ਫਿਰ ਅਚਨਚੇਤ ਹੋ ਜਾਂਦੀਆਂ, ਫਿਰ ਇਹ ਮਾਮਲਾ ਤੂਲ ਫੜ ਜਾਂਦਾ?
ਇਹੀ ਚੀਜ਼ ਕਿ ਮੈਂ ਇੱਕ ਮਿੰਟ ਹੀ ਦਿਓ, ਮੈਂ ਉੱਥੇ ਤੁਹਾਡੀ ਗੱਲ ਦਾ ਹੀ ਸੰਪੂਰਨ ਜਵਾਬ ਦਊਂਗੀ।
ਜੀ ਜੀ
ਦੂਸਰੀ ਚੀਜ਼ ਹੁੰਦੀ ਜੇ ਕਿ ਕਿਸੇ ਵੀ ਧਾਰਮਿਕ ਸੰਸਥਾ ਦਾ ਆਗੂ, ਮੈਂ ਪਹਿਲੀ ਗੱਲ ਉਹ ਕੀਤੀ ਕਿ ਧਰਮ ਦਾ ਕੀ ਆਧਾਰ ਹੈ, ਦੂਜੀ ਜੇ ਕਿਸੇ ਵੀ ਧਾਰਮਿਕ ਸੰਸਥਾ ਦਾ ਆਗੂ ਕਿੰਨਾ ਕੁ ਉਹਦੀ ਉੱਚ ਪੱਧਰੀ ਉਹਦੀ ਹਕੂਮਤ ਗਿਣੀ ਜਾਂਦੀ ਜੇ।
ਜੀ ਜੀ ਜੀ
ਸਿੰਪਲ ਜਿਹੀ ਗੱਲ ਹੁੰਦੀ ਜੇ G20 summit ਦੇ ਵਿੱਚ ਪੋਪ ਨੂੰ ਬੁਲਾਇਆ ਗਿਆ, ਯਾਨੀ ਕੀ ਉਹਦੀ ਮਹੱਤਤਾ ਸੀ, ਸਾਨੂੰ ਉੱਥੋਂ ਸਮਝ ਆ ਜਾਂਦੀ ਹੈ ਕਿ ਸਾਡੇ ਇਸ ਸਿੱਖ ਧਰਮ ਦੀ, ਮੈਂ ਤੁਹਾਨੂੰ ਹੁਣ ਸਿਰਮੌਰ ਸੰਸਥਾ ਦੀ ਕਿੰਨੀ ਕੁ ਇੱਜ਼ਤ ਛੱਡੀ ਜੇ, ਕਿਵੇਂ ਸਿਆਸਤਦਾਨਾਂ ਦੇ ਗੋਡਿਆਂ 'ਚ ਬਹਿ ਕੇ ਉਹਨਾਂ ਨੇ ਆਪਣਾ ਆਪ ਖਤਮ ਕੀਤਾ ਜੇ।
ਜੀ ਜੀ ਜੀ
ਇੱਕ ਅਕਾਲ ਤਖਤ ਬੋਲਦੇ ਸਾਰ ਸਮਝ ਆ ਜਾਂਦੀ ਹੈ ਕਿ ਗੁਰੂ ਸਾਹਿਬ ਨੇ ਜਦੋਂ ਉਹ ਸਥਾਪਿਤ ਕੀਤਾ ਤਾਂ ਮਤਲਬ ਕੀ ਸੀ ਤੇ ਅਸੀਂ ਕੀ ਉਹਦਾ ਮੌਜੂਦਾ ਹਾਲਾਤ ਬਣਾ ਕੇ ਰੱਖ ਦਿੱਤਾ।
ਜੀ
ਤੀਜਾ ਅਹਿਮ ਚੀਜ਼ ਯੋਗ।
ਜੀ
ਅਸੀਂ ਯੋਗਾ ਕਹਿੰਦੇ ਹਾਂ ਕਿਉਂਕਿ ਅੰਗਰੇਜ਼ਾਂ ਨੇ ਉਹ ਬੋਲਣਾ ਸ਼ੁਰੂ ਕਰ ਦਿੱਤਾ ਹੈ, ਸਾਡੇ ਥਾਂ ਦੀ ਉਪਜ, ਤੋਂ ਉਹਦਾ ਨਾਮ ਯੋਗ ਸੀ।
ਜੀ
ਹੁਣ ਉਹ ਯੋਗ ਵੀ ਜੇ ਤੁਸੀਂ ਧਿਆਨ ਕਰੋ ਤਾਂ ਅਸੀਂ ਕਹਿੰਦੇ ਜੀ ਐਂਗਜ਼ਾਇਟੀ ਦੇ ਮਰੀਜ਼ਾਂ ਨੂੰ, ਜਿਨ੍ਹਾਂ ਨੂੰ ਕੋਈ ਮਾਨਸਿਕ ਕੋਈ ਪ੍ਰੋਬਲਮ ਹੈ, ਉਹ ਕਰਦੇ ਨੇ ਵੀ ਆਪਣੇ ਮਨ ਨੂੰ ਸ਼ਾਂਤ ਕੀਤਾ ਜਾ ਸਕੇ।
ਜੀ ਜੀ ਜੀ
ਤੀਸਰਾ ਪਹਿਲੂ। ਚੌਥਾ ਪਹਿਲੂ ਕਿ ਇੱਕ ਹੁੰਦਾ ਜੇ ਜਿਹੜੇ ਕਿਤੇ ਅਟੈਂਸ਼ਨ ਸੀਕਿੰਗ ਬਿਹੇਵੀਅਰ ਵਾਲੇ ਬੰਦੇ, ਜਿਨ੍ਹਾਂ ਵਿੱਚ ਭੜਕਾਊ ਗੱਲ ਕਰਨੀ, ਆਪਣੇ ਆਪ ਨੂੰ ਇੱਕਦਮ ਯਾਨੀ ਸਾਰੀ ਦੁਨੀਆ ਵਿੱਚ ਆਪਣੇ ਆਪ ਨੂੰ ਦਿਖਾਉਣ ਲਈ ਕੁਝ ਅਜਿਹਾ, ਜਿਵੇਂ ਬੱਚੇ ਕਰਦੇ ਨੇ ਟੈਂਪਰ ਟੈਂਟਰਮ, ਕਿ ਅਸੀਂ ਜੀ ਆਪਣਾ ਗੱਲ ਧਿਆਨ ਖਿੱਚਣਾ, ਅਸੀਂ ਕੰਧ 'ਚ ਸਿਰ ਮਾਰਾਂਗੇ, ਭਾਂਡੇ ਤੋੜਾਂਗੇ।
ਜੀ
ਬਿਲਕੁਲ ਇੰਝ ਹੀ ਅੱਜ ਦੇ ਦਿਨ ਤੁਸੀਂ ਦੇਖਦੇ ਹੋਗੇ, ਸਮੁੱਚੇ ਤੁਸੀਂ ਜਿੰਨਾ ਵੀ ਸੋਸ਼ਲ ਮੀਡੀਆ ਭਰਿਆ ਪਿਆ, ਤੁਸੀਂ ਦੇਖੋਗੇ ਕਿ ਬੇਅੰਤ ਲੋਕ ਨੇ ਜਿਹੜੀ ਅੱਤ ਦੀ ਗੰਦਗੀ ਖਿਲਾਰਦੇ ਆਪਣੇ ਆਪ ਵੱਲ ਅਟੈਂਸ਼ਨ ਖਿੱਚਣ ਲਈ ਅਜਿਹੇ ਚੀਜ਼ਾਂ ਕਿ ਜਿੰਨੀ ਵੱਧ ਤੋਂ ਵੱਧ ਭੱਦੀ ਸ਼ਬਦਾਵਲੀ ਬੋਲਾਂਗੇ, ਜਿੰਨਾ ਕਿਸੇ ਦੇ ਮਨ ਨੂੰ ਵੱਧ ਠੇਸ ਪਹੁੰਚਾ ਸਕਾਂਗੇ, ਓਨਾ ਅਸੀਂ ਇੱਕਦਮ ਲਾਈਮਲਾਈਟ 'ਚ ਆ ਜਾਂਗੇ।
ਜੀ ਜੀ
ਤੋ ਇਹੋ ਕੁਛ ਕੰਗਨਾ ਰਣੌਤ ਨੇ ਕੀਤਾ ਸੀ ਜੀ, ਕਿ ਜਿਵੇਂ ਉਹਨਾਂ ਨੇ ਆ ਸਾਰਾ ਕੁਛ ਜੋ ਵੀ ਕੀਤਾ ਸਭ ਦੇ ਸਾਹਮਣੇ ਹੈ, ਜਿਸ 'ਚ ਉਹਨਾਂ ਦੀ ਪਿਛੋਕੜ ਤੋਂ ਝਾਤ ਮਾਰੋ ਤੁਹਾਨੂੰ ਦਿਸ ਜਾਂਦਾ ਜੇ ਕਿ ਕਿਵੇਂ ਉਹ ਇਸ ਤਰੀਕੇ ਭੜਕਦੇ ਰਹੇ। ਆਪ ਮੰਨਿਆ ਕਿ ਹਾਂਜੀ ਮੈਂ ਇਸ ਤਰ੍ਹਾਂ ਦੇ ਔਖੇ ਸਮੇਂ ਚੋਂ ਲੰਘੀ, ਮੈਂ ਬਹੁਤ ਔਖੀ ਸਾਂ, ਮੈਂ ਆਪਣੇ ਆਪ ਨੂੰ ਈਵਨ ਫਾਦਰ ਨੂੰ ਬੋਲਿਆ, ਇਸ ਤਰ੍ਹਾਂ ਜੋ ਵੀ ਜੋ ਮਰਜ਼ੀ।
ਜੀ।
ਹੁਣ ਸੇਮ ਚੀਜ਼ ਕੀ ਹੋਇਆ ਕਿ ਇਹ ਇੱਕ ਪਹਿਲੀ ਚੀਜ਼ ਕਿ ਇਹ ਘਟਨਾ ਵਾਪਰੀ, ਉਸ ਵਾਪਰਨ ਤੋਂ ਪਹਿਲਾਂ ਕੀ ਉੱਥੇ ਸਾਡੇ ਹੁਣ ਜਿਨ੍ਹਾਂ ਨੂੰ ਕਹਿੰਦੇ ਨੇ ਕਿ ਉਹਨਾਂ ਨੂੰ ਜੀ ਡਾਂਗਾਂ ਵੀ ਫੜਾਈਆਂ ਜੀ, ਉਹਨਾਂ ਨੂੰ ਅਸਲਾ ਵੀ ਫੜਾਇਆ ਤੇ ਉਹ ਇਸ ਤਰ੍ਹਾਂ ਦਾ ਨਹੀਂ ਹੋਣ ਦਿੰਦੇ, ਅੰਦਰ ਜਾਣ ਲੱਗਿਆ ਇਹੋ ਜਿਹੀ ਡਰੈਸ ਨਹੀਂ ਪਾ ਕੇ ਦੇਣ ਜਾਂਦੇ, ਕਿ ਉਹ ਸਾਰੇ ਦੇ ਸਾਰੇ ਉੱਥੋਂ ਗਾਇਬ ਸਨ?
ਹੂੰ।
ਕਿ ਲੰਘਦੇ ਜਾਂਦੇ ਪਰਕਰਮਾ 'ਚ ਜਦੋਂ ਸ਼ੁਰੂ ਕਰਨ ਦਾ ਸਿਸਟਮ ਹੋਇਆ ਸੀ ਕਿ ਉਸ ਸਮੇਂ ਇੱਕ ਵੀ ਜਣਾ ਟੋਕਣ ਵਾਲਾ ਨਹੀਂ ਸੀ, ਯਾਨੀ ਅਸੀਂ ਤਮਾਸ਼ਬੀਨ ਸੀ ਉੱਥੇ ਖੜੇ ਕਿ ਅਸੀਂ ਸਭ ਵਾਪਰਨ ਦਿੱਤਾ। ਤੇ ਵਾਪਰਨ ਦੇ ਬਾਅਦ ਫਿਰ ਜਦੋਂ ਅਸੀਂ ਮੰਨ ਲਿਆ ਕਿ ਇਹ ਸਾਡੀ ਧਰਮ ਨੂੰ ਠੇਸ, ਸਾਡੀ ਮਨ ਅੰਦਰ ਠੇਸ ਵੱਜੀ, ਤਾਂ ਉਸ ਸਮੇਂ ਅਸੀਂ ਕੀ ਇਹਦੇ ਅੰਦਰਲਾ ਮੰਤਵ ਸਮਝ ਸਕੇ?
ਜੀ,
ਕਿਉਂਕਿ ਗੁਰਬਾਣੀ ਤੇ ਵੀ ਸ਼ਬਦ ਆਉਂਦਾ ਜੇ ਮੂਰਖਾਂ ਨਾਲ ਨਾ ਲੂਝੀਐ, ਕਿ ਉਹਨਾਂ ਨੇ PhD ਕੀਤੀ ਜੇ ਮੂਰਖਤਾ ਵਿੱਚ। ਤੁਸੀਂ ਆਪਣੀ ਸੋਚਣ ਸਮਝਣ ਦੀ ਸ਼ਕਤੀ ਨੂੰ ਖੂੰਜੇ 'ਚ ਲਾ ਕੇ ਇੱਕਦਮ ਭੜਕ ਕੇ ਉਹ ਮੂਰਖਤਾ ਦੀ ਲਿਮਟ ਤੇ ਪਹੁੰਚ ਕੇ ਅਸੀਂ ਉਹਨਾਂ ਨਾਲ ਉਸੇ ਪੱਧਰ ਤੇ ਲੜਾਂਗੇ ਤੇ ਹਾਰਾਂਗੇ ਹੀ।
ਤੁਹਾਨੂੰ ਲੱਗਦਾ ਕਿ ਜਿਹੜੀ ਉਸ ਘਟਨਾ ਤੋਂ ਬਾਅਦ ਰਿਐਕਸ਼ਨ ਆਏ ਨੇ ਤਰ੍ਹਾਂ ਤਰ੍ਹਾਂ ਦੇ, ਤਿੱਖੇ ਆਏ ਜਾਂ ਠੰਡੇ ਆਏ, ਉਹ ਸਹੀ ਨਹੀਂ ਆਏ ਰਿਐਕਸ਼ਨ?
ਮੈਂ ਇਹ ਲਫ਼ਜ਼ ਨਹੀਂ ਕਿਹਾ ਸਹੀ ਨਹੀਂ ਆਏ, ਸ਼ਾਇਦ ਇੱਕਦਮ ਕਿਸੇ ਨੂੰ ਵੀ ਇਹ ਪਹਿਲੀ ਸੱਟੇ ਚੀਜ਼ ਕਦੇ ਵੀ ਠੀਕ ਨਾ ਜਾਪੇ ਕਿ ਇਹੋ ਜਿਹਾ ਮੈਨੂੰ ਲੱਗਦਾ ਮੱਕੇ ਜਾਂ ਮਦੀਨੇ ਕਰਕੇ ਆਏ ਹੁੰਦੇ ਤਾਂ ਸ਼ਾਇਦ ਉਹਨਾਂ ਦੀ ਸਾਬਤ ਸਬੂਤ ਵਾਪਸ ਹੀ ਨਾ ਆਉਂਦੀ।
ਜੀ।
ਕਿਉਂਕਿ ਤੁਸੀਂ ਗੱਲ ਸਮਝਣ ਦੀ ਕੋਸ਼ਿਸ਼ ਕਰੋ ਕਿ ਕਿਸੇ ਦੇ ਧਾਰਮਿਕ ਭਾਵਨਾ ਨੂੰ ਤੁਸੀਂ ਭੜਕਾਉਣ ਦੇ ਤੋਂ ਪਹਿਲਾਂ ਮੈਂ ਦੂਜੀ ਗੱਲ ਇਹ ਵੀ ਸਪਸ਼ਟ ਕਰਨਾ ਚਾਹੁੰਦੀ ਹਾਂ ਕਿ ਆਖਰ ਇਹਦੇ ਪਿੱਛੇ ਜੇ ਸਮਝਣ ਦੀ ਕੋਸ਼ਿਸ਼ ਕਰੀਏ ਕੌਣ ਨੇ। ਦੇਖੋ, ਸਾਨੂੰ ਗੁਰੂ ਨਾਨਕ ਸਾਹਿਬ ਨੇ ਕਿਹਾ ਸੀ ਕਿ ਇੱਕ ਪਾਸੇ ਸਿਆਸਤਦਾਨ ਅਜਿਹੇ ਨੇ ਜਿਨ੍ਹਾਂ ਦੇ ਅਹਿਲਕਾਰ ਤੁਹਾਡੇ ਲਹੂ ਨਿਚੋੜਦੇ ਨੇ, ਚਮੜੀ ਉਧੇੜਦੇ ਨੇ, ਦੂਜੇ ਪਾਸੇ ਧਰਮ ਦੇ ਠੇਕੇਦਾਰਾਂ ਦੇ ਪਖੰਡਾਂ ਦਾ ਜ਼ਿਕਰ ਕੀਤਾ।
ਜੀ
ਸੋ ਇਹਦਾ ਮਤਲਬ ਜੇ ਕਿ ਪੰਜਾਬੀਆਂ ਨੂੰ ਪਾੜਨ ਦਾ ਇੱਕ ਬਾਕਮਾਲ ਜ਼ਰੀਆ ਸਿਆਸਤਦਾਨਾਂ ਨੇ ਤੇ ਧਰਮ ਦੇ ਠੇਕੇਦਾਰਾਂ ਨੇ ਰਲ ਮਿਲ ਕੇ ਜੋ ਲੱਭਿਆ, ਉਹ ਪੂਰਾ ਅਸਰ ਦਿਖਾ ਗਿਆ।
ਜੀ ਅਜਿਹੇ ਮਾਮਲਿਆਂ ਦੇ ਵਿੱਚ ਇੱਕ ਗੱਲ ਹੋਰ ਦੇਖਣ ਨੂੰ ਮਿਲਦੀ ਹੈ ਕਿ ਬੰਦੇ ਟਰੈਪ 'ਚ ਬਹੁਤ ਛੇਤੀ ਆ ਜਾਂਦੇ ਨੇ। ਜੋ ਕੁਝ ਪਿੱਛੇ ਬੈਠੀਆਂ ਤਾਕਤਾਂ ਚਾਹੁੰਦੀਆਂ ਹੁੰਦੀਆਂ, ਆਪਣੇ ਲੋਕ ਵਹਿਣ 'ਚ ਵਹਿ ਕੇ ਉਹੀ ਗੱਲਾਂ ਕਰਨ ਲੱਗ ਜਾਂਦੇ ਆ ਜੋ ਉਹਨਾਂ ਨੂੰ ਸੂਟ ਕਰਦਾ ਹੈ।
ਬਿਲਕੁਲ ਜੀ, ਉਹੀ ਮੈਂ ਤੁਹਾਨੂੰ ਜ਼ਿਕਰ ਦੱਸਣਾ ਚਾਹ ਰਹੀ ਹਾਂ ਕਿ ਜੇ ਅਸੀਂ ਥੋੜਾ ਜਿਹਾ ਠੰਡੇ ਦਿਮਾਗ ਨਾਲ ਸਮਝੀਏ ਕਿ ਅਸਲ ਕਰਵਾਉਣ ਵਾਲੇ ਕੌਣ ਨੇ ਤੇ ਅਸਲੀਅਤ ਚਾਹੁੰਦੇ ਕੀ ਨੇ, ਮੈਂ ਤੁਹਾਨੂੰ ਉੱਥੇ ਲਿਆਉਣਾ ਚਾਹੁੰਦੀ ਹਾਂ ਕਿ ਇੱਥੇ ਪੰਜਾਬ ਦੀ ਜ਼ਰਖੇਜ਼ ਜ਼ਮੀਨ ਜੇ, ਜਿੱਥੇ ਭਾਵੇਂ ਹਿੰਦੂ ਹੋਏ, ਸਿੱਖ ਹੋਏ, ਮੁਸਲਮਾਨ ਹੋਏ, ਈਸਾਈ ਹੋਏ, ਇਹਨਾਂ ਦੀ ਜੈਨੇਟਿਕ ਚੇਂਜ ਹੋਈ ਹੈ। ਗੁਰੂ ਨਾਨਕ ਦੇਵ ਜੀ ਤੋਂ ਪਹਿਲਾਂ ਸਿੱਖ ਨਹੀਂ ਸਨ। ਜੋ ਲੋਕ ਉਸ ਸੋਚ ਨਾਲ ਜੁੜੇ ਸਨ, ਉਹ ਸੋਚ ਸੀ ਮਨੁੱਖੀ ਹੱਕਾਂ ਦੇ ਲਈ ਜੁੜ ਕੇ ਸਿਰੇ ਦੀ ਵਾਹ ਲਾ ਦੇਣੀ। ਯਾਨੀ ਇੱਕ ਪਾਸੇ ਕਿਰਤ ਦਾ ਸੁਨੇਹਾ ਸੀ, ਹਲੀਮੀ ਦਾ ਸੁਨੇਹਾ ਸੀ, ਜ਼ੁਲਮ ਜਰ ਜਾਣ ਦਾ ਸੀ, ਪਰ ਜਦੋਂ ਗੱਲ ਆਉਂਦੀ ਸੀ ਕਿ ਸਿਖਰ ਹੋ ਗਈ, ਫਿਰ ਮੂੰਹ ਤੋੜ ਜਵਾਬ ਦੇਣ ਦਾ ਸੀ, ਪਰ ਉਹਦੇ ਵਿੱਚ ਇੱਕ ਸਾਂਝੀ ਵਾਲਤਾ ਦਾ ਕਮਾਲ ਦਾ ਸੁਨੇਹਾ ਸੀ। ਅੱਜ ਤੱਕ ਸਰਬੱਤ ਦੇ ਭਲੇ ਦੀ ਗੱਲ ਕੀਤੀ ਜਾਂਦੀ ਹੈ। ਸਾਡੀ ਇਸ ਚੀਜ਼ ਨਾਲ ਵਰਟੀਕਲ ਡਿਵੀਜ਼ਨ ਕਰਕੇ ਜੋ ਹਿੰਦੂ ਸਿੱਖ ਪਾੜ ਪਾਇਆ ਜਾ ਰਿਹਾ ਹੈ, ਰੱਬ ਦਾ ਵਾਸਤਾ ਇਸ ਤੋਂ ਅਸੀਂ ਬਚ ਜਾਈਏ। ਉਹੀ ਕਾਰਨ ਜੇ ਕਿ ਪੰਜਾਬ ਵਿੱਚ ਇਸ ਵੇਲੇ ਡਰ ਦਾ, ਭੈ ਦਾ ਮਾਹੌਲ ਪੈਦਾ ਕਰਕੇ ਤੇ ਅਸਲ ਫਾਇਦਾ ਕਿਹਨੂੰ ਹੋਣਾ ਜੇ? ਜਦੋਂ ਚੋਣਾਂ ਆਉਂਦੀਆਂ ਉਦੋਂ ਹੀ ਕਿਉਂ ਇਹ ਚੀਜ਼ ਸ਼ੁਰੂ ਹੋ ਜਾਂਦੀ ਹੈ?
ਜੀ।
ਜੇ ਇੰਨੀ ਕੁ ਗੱਲ ਸਮਝ ਲਵਾਂਗੇ ਤੇ ਪੰਜਾਬੀ ਡਟ ਕੇ ਖੜੇ ਹੋ ਗਏ ਨਾ, ਛਾਤੀਆਂ ਦੇਸ਼ ਲਈ ਦੇ ਜਦੋਂ ਵਾਰਨ ਵਾਲੀ ਗੱਲ ਆਉਂਦੀ ਜੇ, ਉਹ ਭਾਵੇਂ ਮੁਸਲਮਾਨ ਵੀਰ ਹੋਏ ਪੰਜਾਬ ਦਾ, ਭਾਵੇਂ ਹਿੰਦੂ ਵੀਰ ਹੋਏ, ਭਾਵੇਂ ਹੋਏ ਮੁਸਲਮਾਨ ਸਿੱਖ ਵੀਰ, ਇਹ ਸਾਰੇ ਦੇ ਸਾਰਿਆਂ ਨੇ ਆਪਣੀਆਂ ਜਾਨਾਂ ਵਾਰੀਆਂ ਨੇ ਸਰਹੱਦਾਂ ਦੇ ਵਾਸਤੇ। ਤੁਸੀਂ ਕਿਸੇ ਹੀ ਕੋਨੇ ਤੇ ਭਾਰਤ ਦੇ ਚੁਫੇਰੇ ਝਾਤ ਮਾਰ ਲਓ ਤਾਂ ਫਿਰ ਅਸਲੀਅਤ ਵਿੱਚ ਵੰਡਿਆ ਕੌਣ ਗਿਆ?
ਜੀ,
ਇਹੋ ਜਿਹੇ ਨੁਕਤੇ ਕਿ ਕਦੇ ਕੋਈ ਆਏਗਾ ਉਹ ਸੂਰ ਦਾ ਸੁੱਟ ਦੇਗਾ ਮਾਂਸ, ਕਦੇ ਆਏਗਾ ਗਾਂ ਦੀ ਪੂਛ ਕੋਈ ਸੁੱਟ ਦੇਗਾ, ਫਿਰ ਕੋਈ ਆਏਗਾ ਉਹ ਜੀ ਛਾਲ ਮਾਰ ਕੇ ਅੰਦਰ ਵੜ ਗਿਆ ਕੋਈ ਇੱਥੋਂ ਦੀ ਨੂੰ, ਉਹਨੂੰ ਮਾਰ ਮੁਕਾਇਆ ਗਿਆ। ਮਾਰ ਮੁਕਾਉਣ ਦਾ ਮਤਲਬ ਕੀ ਸੀ ਕਿ ਅਸੀਂ ਅਜੇ ਤੱਕ ਲੱਭ ਹੀ ਨਹੀਂ ਸਕੇ ਕਰਾਉਣ ਵਾਲੀਆਂ ਤਾਕਤਾਂ ਕੌਣ ਨੇ।
ਜੀ ਜੀ।
ਹੁਣ ਫਿਰ ਉਹ ਕੁਝ ਹੋਇਆ ਕਿ ਅਸੀਂ ਆਹ ਚੀਜ਼ ਇੱਥੇ ਇੱਕਦਮ ਭੜਕੇ, ਉਸ ਕੁੜੀ ਨੂੰ ਜੋ ਚਾਹੀਦਾ ਸੀ ਮਿਲ ਗਿਆ। ਉਹ ਚਾਹੁੰਦੀ ਸੀ ਰਾਤੋਂ ਰਾਤ ਮੈਂ ਰਾਸ਼ਟਰੀ ਨਹੀਂ ਅੰਤਰਰਾਸ਼ਟਰੀ ਪ੍ਰਸਿੱਧੀ ਲੈ ਜਾਵਾਂ, ਉਹਨੂੰ ਮਿਲ ਗਈ।
ਜੀ।
ਕੰਗਨਾ ਰਣੌਤ ਨੇ ਜਦੋਂ ਕੀਤਾ ਸੀ ਕਿ ਬੋਲ ਕੇ ਉਹਨੂੰ ਐਮਪੀਸ਼ਿਪ ਮਿਲ ਗਈ। ਸਗੋਂ ਇਹ ਚੀਜ਼ਾਂ ਅਸੀਂ ਕਿਉਂ ਦਬਾ ਰਹੇ ਹਾਂ, ਮੈਨੂੰ ਇਹੋ ਸਮਝ ਨਹੀਂ ਆ ਰਹੀ ਕਿ ਅਸੀਂ ਇਮੀਡੀਏਟ ਭੜਕ ਕੇ ਬਿਨਾਂ ਸੋਚੇ ਸਮਝੇ ਕਿਸੇ ਨੂੰ ਪ੍ਰਸਿੱਧੀ ਅੰਤਰਰਾਸ਼ਟਰੀ ਦੇ ਕੇ ਤੇ ਆਪ ਸਾਨੂੰ ਕਿਹਾ ਕੀ ਜਾ ਰਿਹਾ ਇਸ ਵੇਲੇ। ਤੁਸੀਂ ਧਿਆਨ ਕਰਿਓ, ਪੂਰੇ ਪੰਜਾਬ ਦੇ ਵਿਚਲੇ ਲੋਕਾਂ ਨੂੰ ਕਿਹਾ ਅੱਤਵਾਦੀ। ਉਹ ਵੀਰਾ, ਜੇ ਇਹ ਪੰਜਾਬੀ ਅੱਤਵਾਦੀ ਨਾ ਹੁੰਦੇ ਤੇ ਅੱਜ ਭਾਰਤ ਅੱਧੇ ਸਾਈਜ਼ ਦਾ ਹੁੰਦਾ।
ਜੀ।
ਜੇ ਸਾਡੇ ਅੱਜ ਵੀ ਹਿੰਦੂ ਵੀਰ, ਸਾਡੇ ਮੁਸਲਮਾਨ ਵੀਰ, ਸਾਡੇ ਈਸਾਈ ਵੀਰ ਜੋ ਪੰਜਾਬ ਅੰਦਰ ਨੇ ਤੇ ਸਾਡੇ ਸਿੱਖ ਵੀਰ ਜੇ ਇੰਨੀ ਕੁ ਗੱਲ ਸਮਝ ਜਾਣ ਪਈ ਇਹ ਪਾੜੋ ਤੇ ਰਾਜ ਕਰੋ ਦੀ ਨੀਤੀ, ਜੇ ਪਖੰਡ ਜੇ ਇਹ ਰੁਕਣਾ ਹੁੰਦਾ ਤਾਂ ਇਹ ਉਹਨਾਂ ਦੇ ਮੇਨ ਗੇਟ ਤੇ ਰੁਕ ਗਿਆ ਹੁੰਦਾ। ਇਹ ਕਿਉਂ ਅੰਦਰ ਤੱਕ ਆਇਆ?
ਜੀ।
ਕਿਹਨੇ ਕਮਜ਼ੋਰ ਕੀਤੀ ਹੈ? ਕਿ ਸਿਆਸਤਦਾਨ ਨਹੀਂ ਨੇ ਉਹਦੇ ਲਈ ਜ਼ਿੰਮੇਵਾਰ ਜਿਨ੍ਹਾਂ ਨੇ ਸਿਰਮੌਰ ਸੰਸਥਾ ਇਸ ਹੱਦ ਤੱਕ ਨੀਵੀਂ ਲਿਆ ਕੇ ਰੱਖ ਦਿੱਤੀ?
ਜੀ।
ਤਾਂ ਫਿਰ ਉਹਦੇ ਪਿੱਛੇ ਵੀ ਉਹੀ ਸੀ। ਤੇ ਧਾਰਮਿਕ ਪਖੰਡ ਜੋ ਅੱਜ ਤੱਕ ਸਾਨੂੰ ਉਸੇ ਤਰ੍ਹਾਂ ਹੀ ਵਾਪਸ ਜਜ਼ਬਾਤੀ ਬਣਾਉਂਦੇ ਨੇ, ਸੋਚਣ ਸਮਝਣ ਦੀ ਸ਼ਕਤੀ ਸਾਡੀ ਰੋਕ ਕੇ ਭੜਕਾ ਦਿੰਦੇ ਨੇ।
ਜੀ।
ਵੀਰਾ, ਤੁਹਾਨੂੰ ਤੇ ਮੈਨੂੰ ਵੀ ਅੱਜ ਇੱਕਦਮ ਤੁਸੀਂ ਦੇਖੋ ਜਦੋਂ ਇਹੋ ਜਿਹੀ ਘਟਨਾ ਵਾਪਰਦੀ ਹੈ, ਖੂਨ ਖੌਲਦਾ। ਅਸੀਂ ਪੰਜਾਬੀ ਹੁੰਨੇ ਆ, ਸਾਡੇ ਸਭ ਪੰਜਾਬੀਆਂ ਦਾ ਇੱਕੋ ਜਿਹਾ ਹੀ ਜੇ।
ਜੀ।
ਪਰ ਗੱਲ ਇਹ ਹੈ ਕਿ ਉਹਨੂੰ ਇੱਕ ਸਿਰਫ ਪਲ, ਇੱਕ ਸੈਕਿੰਡ ਜਰਾ ਉਹਦੇ ਪਿਛੋਕੜ ਸਮਝ ਕੇ ਜੇ ਅਸੀਂ ਰਿਐਕਟ ਕਰੀਏ ਤਾਂ ਪੂਰਾ ਪੰਜਾਬ ਖੜਾ ਹੋਣਾ ਚਾਹੀਦਾ ਸੀ। ਅੱਜ ਸਾਡਾ ਇੱਕ ਹਿੰਦੂ ਵੀਰ ਵੀ ਉਸੇ ਤਰ੍ਹਾਂ ਸੰਗਠਨ ਖੜਾ ਹੋਣਾ ਚਾਹੀਦਾ ਸੀ, ਮੁਸਲਮਾਨ ਵੀਰਾਂ ਦਾ ਸੰਗਠਨ ਵੀ, ਈਸਾਈ ਵੀਰਾਂ ਦਾ ਵੀ, ਕਿ ਭਾਈ ਉਹ ਸਾਂਝੀਵਾਲਤਾ ਦਾ ਸੁਨੇਹਾ ਹੈ, ਇਹੋ ਜਿਹੇ ਪਖੰਡ ਨਾ ਕਰੋ ਇੱਥੇ ਆ ਕੇ। ਨਾ ਸਾਨੂੰ ਦੁਰਗਿਆਣਾ ਮੰਦਿਰ ਵਿੱਚ ਇਹੋ ਜਿਹਾ ਚਾਹੀਦਾ, ਨਾ ਸਾਨੂੰ ਕਿਸੇ ਮਸਜਿਦ ਵਿੱਚ ਚਾਹੀਦਾ, ਨਾ ਕਿਸੇ ਗੁਰਦੁਆਰੇ 'ਚ ਚਾਹੀਦਾ। ਭਈ ਇਹੋ ਜਿਹੀ ਚੀਜ਼ ਨੂੰ ਅਸੀਂ ਸਖਤੀ ਨਾਲ ਸਾਰੇ ਪੰਜਾਬੀ ਵਿਰੋਧ ਕਰਦੇ ਹਾਂ। ਵੀਰਾ, ਇੱਕ ਸਕਿੰਟ ਝੱਗ ਵਾਂਗ ਇਹ ਚੀਜ਼ ਖਤਮ ਹੋ ਜਾਣੀ ਸੀ ਤੇ ਜਿਹੜੇ ਸਿਆਸਤਦਾਨ ਇਹਦੇ ਪਿੱਛੇ ਨੇ ਉਹਨਾਂ ਨੂੰ ਵੀ ਸਮਝ ਆ ਜਾਂਦੀ ਬਈ ਪੰਜਾਬੀ ਪਾੜੇ ਨਹੀਂ ਜਾ ਸਕਦੇ। ਇਹੋ ਮੇਰਾ ਸੁਨੇਹਾ ਜੇ ਕਿ ਰੱਤੀ ਕੁ ਆਪਾਂ ਸਮਝੀਏ ਕੌਣ ਜੇ ਅਸਲੀਅਤ ਤੇ ਕਰਵਾਉਣ ਵਾਲਾ ਤੇ ਕਿਉਂ ਅਸੀਂ ਇਹੋ ਜਿਹੇ ਦੁੱਕੀ ਦੁੱਕੀ ਦੇ ਬੰਦਿਆਂ ਨੂੰ ਅਸੀਂ ਜਾ ਕੇ ਉਹਨਾਂ ਨੂੰ ਇੰਪੋਰਟੈਂਸ ਦੇ ਰਹੇ ਹਾਂ, ਇੰਟਰਨੈਸ਼ਨਲ ਉਹਨਾਂ ਨੂੰ ਰੈਕਗਨੀਸ਼ਨ ਬਣਾ ਦਿੰਦੇ ਹਾਂ ਇੱਕ ਸਕਿੰਟ ਵਿੱਚ, ਤੇ ਉਹ ਜਿਹਦਾ ਦਿਲ ਕਰਦਾ ਖੜੇ ਹੋ ਕੇ ਕਹਿ ਦਿੰਦੇ ਨੇ ਪੰਜਾਬ ਵਿੱਚ ਅੱਤਵਾਦ ਹੈ, ਕਮਾਲ ਹੀ ਹੋ ਗਿਆ। ਤੇ ਇਹੋ ਜਿਹਾ ਅੱਤਵਾਦ ਹੈ ਜੋ ਛਾਤੀਆਂ ਵਾਰਦੇ ਨੇ, ਮਰਦੇ ਨੇ ਸਰਹੱਦਾਂ ਤੇ। ਰੱਬ ਕਰੇ ਦੁਨੀਆ ਦੇ ਹਰ ਹਿੱਸੇ 'ਚ ਇਹੋ ਜਿਹਾ ਅੱਤਵਾਦ ਹੋਏ, ਤਾਂ ਹੀ ਉਹ ਮੁਲਕ ਦੀਆਂ ਹੱਦਾਂ ਸੁਰੱਖਿਅਤ ਰਹਿ ਸਕਦੀਆਂ।
ਜੀ, ਤੁਸੀਂ ਸਾਡੇ ਨਾਲ ਗੱਲਬਾਤ ਕੀਤੀ ਹੈ ਜੀ, ਬਹੁਤ ਸ਼ੁਕਰੀਆ ਜੀ।